ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੁਹਾਡਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਬਜਟ ਵਾਲੀ ਜਿਹੜੀ ਹੈ ਕੋਠੀ ਲੈ ਕੇ ਆਏ ਹਾਂ। ਵੀਡੀਓ ਨੂੰ ਸਕਿਪ ਨਾ ਕਰਿਓ, ਦੇਖਿਓ ਜਰੂਰ। ਸੋ ਕਲੋਨੀ ਹੈਗੀ ਆ ਸੁਸ਼ਾਂਤ ਸਿਟੀ ਕਲੋਨੀ ਇੱਕ ਦੇ ਵਿੱਚ ਤੁਹਾਨੂੰ ਕੋਠੀ ਵਿਖਾਵਾਂਗੇ। ਸੋ ਬਹੁਤ ਹੀ ਵਧੀਆ ਜਿਹੜੀ ਆ ਕਲੋਨੀ ਆ ਤੇ ਬਹੁਤ ਹੀ ਘੱਟ ਬਜਟ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ। ਨੱਬੇ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ, ਕਬਰਡ ਬਣੇ ਹੋਏ ਆ, ਕਿਚਨ ਦੇ ਵਿੱਚ ਵੀ ਆ, ਬੈੱਡਰੂਮ ਦੇ ਵਿੱਚ ਵੀ ਆ। ਔਰ ਸਭ ਤੋਂ ਵਧੀਆ ਗੱਲ ਇਹ ਆ ਵੀ ਕੋਠੀ ਜਿਹੜੀ ਆ ਪੂਰੀ ਜਿਹੜੀ ਰੋਸ਼ਨੀਦਾਰ ਤੇ ਹਵਾਦਾਰ ਆ, ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਆ ਇਸ ਕੋਠੀ ਦੇ ਵਿੱਚ। ਸੋ ਕੰਮ ਵੀ ਸੋਹਣਾ ਹੋਇਆ। ਵੀਡੀਓ ਨੂੰ ਸਕਿਪ ਨਾ ਕਰਿਓ, ਦੇਖਿਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਹਾਂ ਵਾਕਈ ਕੰਮ ਤਾਂ ਜਿਹੜਾ ਖੂਬਸੂਰਤ ਇਸ ਕੋਠੀ ਦਾ ਹੋਇਆ ਵੀ ਆ। ਡਬਲ ਸਟੋਰੀ ਕੋਠੀ ਆ, ਜਿੰਨਾ ਪੋਰਸ਼ਨ ਥੱਲੇ ਬਣਿਆ ਤੇ ਉਨਾ ਹੀ ਪੋਰਸ਼ਨ ਜਿਹੜਾ ਉੱਪਰ ਬਣਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਕਲੋਨੀ ਦੇ ਵਿੱਚ, ਬਹੁਤ ਹੀ ਸੋਹਣੇ ਮੁਹੱਲੇ ਦੇ ਵਿੱਚ ਕੋਠੀ ਜਿਹੜੀ ਹੈ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਜੇਕਰ ਰੇਟ ਦੀ ਆਪਾਂ ਗੱਲ ਕਰੀਏ ਤਾਂ ਵੀਹ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਨੱਬੇ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ, ਸੁਸ਼ਾਂਤ ਸਿਟੀ ਕਲੋਨੀ ਇੱਕ ਦੇ ਵਿੱਚ ਹੈਗੀ ਆ, ਬਠਿੰਡਾ ਸ਼ਹਿਰ ਆ। ਠੀਕ ਹੈ ਜੀ। ਕਬਰਡ ਤੁਸੀਂ ਦੇਖ ਰਹੇ ਹੋ, ਫਰਸ਼ ਤੁਸੀਂ ਦੇਖ ਰਹੇ ਹੋ, ਰੰਗ ਰੋਗਨ ਦਾ ਕੰਮ ਤੁਸੀਂ ਦੇਖ ਰਹੇ ਹੋ। ਡੋਰ ਵਿੰਡੋ ਦੀ ਗੱਲ ਕਰੀਏ ਤਾਂ ਉਹ ਤੁਸੀਂ ਦੇਖੋ, ਠੀਕ ਹੈ। ਵਾਸ਼ਰੂਮ ਆਪਾਂ ਦੇਖੇ, ਸੋ ਸਾਰਾ ਕੰਮ ਆ ਜਿਹੜਾ ਬਹੁਤ ਹੀ ਖੂਬਸੂਰਤ ਹੋਇਆ ਵੀ ਆ ਔਰ ਸੋਹਣਾ ਪੋਰਸ਼ਨ ਜਿਹੜਾ ਉਹ ਬਣਿਆ ਹੋਇਆ। ਪੌੜੀਆਂ ਦੇ ਵਿੱਚ ਪੱਥਰ ਲੱਗਿਆ ਹੋਇਆ, ਰੈਲਿੰਗ ਚੜ੍ਹੀ ਹੋਈ ਹੈ। ਸੋ ਜਿੰਨਾ ਪੋਰਸ਼ਨ ਗਰਾਊਂਡ ਤੇ ਆ, ਉਨਾ ਹੀ ਉੱਪਰ ਪੋਰਸ਼ਨ ਜਿਹੜਾ ਬਣਿਆ ਹੋਇਆ। ਸੋ ਜਿਸ ਵੀ ਵੀਰ ਭਰਾ ਨੇ ਇਹ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਇੱਕ ਵਾਰੀ ਫਿਰ ਤੋਂ ਤੁਹਾਨੂੰ ਦਿਖਾ ਦਿੰਦੇ ਆ, ਨੱਬੇ ਗਜ ਦੇ ਵਿੱਚ ਬਣੀ ਹੋਈ ਇਹ ਕੋਠੀ ਡਬਲ ਸਟੋਰੀ ਹੈ ਔਰ ਬਜਟ ਜਿਹੜਾ ਇਹਦਾ ਹੈਗਾ ਬਹੁਤ ਹੀ ਜਾਇਜ਼ ਆ। ਵੀਹ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਤਾਂ ਸਾਨੂੰ ਵੀਡੀਓ ਬਣਾ ਕੇ ਭੇਜੋ, ਇੱਕ ਦੋ ਫੋਟੋਆਂ ਫਰੰਟ ਤੋਂ ਖਿੱਚ ਕੇ ਭੇਜੋ ਔਰ ਘਰ ਦੀ ਡਿਟੇਲ ਜਿਹੜੀ ਆ ਉਹ ਪੂਰੀ ਇੱਕ ਪੇਜ ਉੱਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਭੇਜਿਆ ਕਰੋ, ਨਾ ਕਿ ਸਿਰਫ ਕਲੋਨੀ ਦਾ ਨਾਮ ਲਿਖ ਕੇ ਅਤੇ ਸ਼ਹਿਰ ਦਾ ਨਾਮ ਲਿਖ ਕੇ। ਸੋ ਇਹ ਬੇਨਤੀਆਂ ਨੂੰ ਪ੍ਰਵਾਨ ਕਰਿਆ ਕਰੋ ਅਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰ ਦਾਂਗੇ। ਸੋ ਸੁਸ਼ਾਂਤ ਸਿਟੀ ਇੱਕ ਬਠਿੰਡਾ ਸ਼ਹਿਰ ਦੇ ਵਿੱਚ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਨੱਬੇ ਗਜ ਦੇ ਵਿੱਚ ਬਣੀ ਹੋਈ ਆ, ਡਿਮਾਂਡ ਵੀਹ ਲੱਖ ਰੁਪਏ ਦੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਹੈ, ਜਿੰਨਾ ਪੋਰਸ਼ਨ ਥੱਲੇ ਬਣਿਆ ਉਨਾ ਹੀ ਉੱਪਰ ਬਣਿਆ ਹੋਇਆ। ਧੰਨਵਾਦ ਜੀ।